ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਟਰੈਕਟਰ ਆਏ ਹੋਏ ਨੇਗੇ ਭਰਾਵੋ, ਆਹ ਦੇਖੋ, ਤੜਕੀ ਤੜਕੇ ਸਵੇਰੇ ਸਵੇਰੇ ਟਰੈਕਟਰ ਸਾਡੇ ਮਤਲਬ ਆਹ ਚੱਲ ਪਏ, ਜਿਹੜੇ ਮੁੰਡੇ ਲੈ ਕੇ ਆਏ ਨੇਗੇ ਸਾਡੇ ਮੁੱਛ ਫੁੱਟ ਗੱਭਰੂ। ਆਹ ਦੇਖੋ, ਆਹ ਸੋ ਮਤਲਬ ਕਿਸ ਤਰੀਕੇ ਨਾਲ ਨੌਜਵਾਨ ਮੁੰਡੇ, ਆਹ ਦੇਖੋ, ਤੜਕੀ ਟਰੈਕਟਰਾਂ ਦਾ ਮਤਲਬ ਕਰਾਹ ਸ਼ੁਰੂ ਕਰਤੇ। ਇੰਨਾ ਆਪਦੇ ਘਰੇ ਨਹੀਂ ਲੋਕ ਖਿੱਚ ਕਰਦੇ ਜਿੰਨੀ ਉਰੇ ਕਰ ਰਹੇ ਨੇ। ਆਹ ਦੇਖੋ, ਸ਼ਾਬਾਸ਼, ਆਹ ਗੱਭਰੂ ਸਾਡੇ, ਇਹ ਦਿੜ੍ਹਬੇ ਸੈੱਟ ਕਰੋ ਕਰਾ। ਇਹ ਦਿੜ੍ਹਬਾ ਬਲਾਕ ਤੇ ਮਤਲਬ ਮੂਨਕ ਬਲਾਕ ਦੇ ਟਰੈਕਟਰ ਨੇਗੇ। ਆਹ ਉਰੋਂ ਟੁੱਟਿਆ ਸੀ ਬੰਨ੍ਹ ਸੱਜਣੋ, ਉਰੋਂ ਬੰਨ੍ਹ ਟੁੱਟਿਆ ਸੀਗਾ ਜਿਹੜਾ ਧੁੱਸੀ ਬੰਨ੍ਹ, ਇੱਥੋਂ ਧੁੱਸੀ ਬੰਨ੍ਹ ਟੁੱਟਿਆ ਸੀਗਾ। ਆਹੋ ਧੁੱਸੀ ਬੰਨ੍ਹ ਵਾਲਾ ਇਸ ਟਾਈਮ ਇੱਥੇ ਕਣਕ ਨਹੀਂ ਬੀਜ ਸਕਦੀ ਇੱਥੇ ਜੇ ਲੋਕ ਨਾ ਆਉਣ, ਜੇ ਆਹ ਟਰੈਕਟਰ ਨਾ ਆਉਂਦੇ ਸੱਜਣੋ, ਇਹ ਨਹੀਂ ਕਣਕ ਕੁਣਕ ਬੀਜਣੀ ਸੀ ਇੱਥੇ ਇਹਨਾਂ ਦੀ ਵਿਚਾਰਿਆਂ ਦੀ। ਆਹ ਦੇਖੋ, ਆਹ ਸਾਡੇ ਭਰਾ, ਆਹ ਨੌਜਵਾਨ ਮੁੰਡੇ ਦੇਖ, ਆਪਦੇ ਨਵੇਂ ਟਰੈਕਟਰ ਲੈ ਕੇ ਮਤਲਬ ਆਏ ਹੋਏ ਨੇ। ਆਹ ਦੇਖੋ ਸੱਜਣੋ, ਆਹ ਦੇਖ ਨੌਜਵਾਨ ਕਿਵੇਂ ਐਂ ਲੱਗ ਰਹੇ ਨੇ ਜਿਵੇਂ ਆਪਦੇ ਖੇਤ ਕੰਮ ਕਰਦੇ ਹੁੰਦੇ ਆ। ਆਹ ਟਰੈਕਟਰ ਖੜਾ ਹੈਗਾ 855 4x4, ਇਹ ਮੇਰੇ ਜੀਜਾ ਜੀ ਦਾ ਟਰੈਕਟਰ ਹੈਗਾ, ਸਪੈਸ਼ਲ ਭੇਜਿਆ ਉਹਨੇ ਪਟਿਆਲੇ ਦੇ ਪਿੰਡ ਆ ਮੱਲਾ ਖੇੜੀ, ਉਹਨਾਂ ਨੇ ਭੇਜਿਆ। ਜਵਾਨ ਸਾਡਾ ਗੱਭਰੂ, ਇਹਨੂੰ ਟਰੈਕਟਰ ਚਲਾਉਣ ਆਏ ਨੇ ਇਹ, ਇਸ ਕਰਕੇ ਧੰਨਵਾਦ ਕਰ ਦਿਆਂਗੇ। ਆਹ ਸਾਡੇ ਦਿੜ੍ਹਬੇ ਬਲਾਕ ਦਾ ਟਰੈਕਟਰ, ਮਤਲਬ ਸ਼ਹਿਰ ਤੋਂ, ਸ਼ਹਿਰ ਵਾਲਾ ਚੱਲ ਰਿਹਾ ਟਰੈਕਟਰ ਉੱਧਰ ਸਾਡਾ। ਆਹ ਸਾਡਾ ਭਰਾ ਹੈਗਾ ਬਿੱਟੂ ਲਾਚੀ, ਬਿੱਟੂ ਲਾਚੀ ਨੇ ਟਰੈਕਟਰ ਦਿੱਤਾ ਸਾਡੇ ਸ਼ਬੀਰ ਨੇ, ਸਾਡਾ ਛੋਟਾ ਭਰਾ ਹੈਗਾ। ਆਹ 735 ਹਜੇ ਨੂੰ ਖੜਾਇਆ ਹੋਇਆ ਮਾੜਾ ਜਿਹਾ 2 ਕੁ ਮਿੰਟ, ਮੁੰਡੇ ਕਰਾਹ ਕਰੂ ਬਦਲ ਰਹੇ ਨੇ। ਆਹ ਸਾਡਾ ਟਰੈਕਟਰ ਹੈਗਾ, ਮਤਲਬ ਸਮੂਰਾਂ ਤੋਂ, ਸਮੂਰਾਂ ਤੋਂ ਭੇਜਿਆ ਜਸਵੰਤ ਨੇ। ਆਹ ਦੇਖੋ ਸੱਜਣੋ, ਕੜਮੱਸ ਪਾ ਰੱਖਿਆ ਹੈਗਾ, ਵਾਰੇ ਵਾਰੇ ਜਾਈਏ ਇਹਨਾਂ ਲੋਕਾਂ ਦੇ। ਇਸ ਕਰਕੇ ਸ਼ੁਕਰੀਆ, ਧੰਨਵਾਦ ਕਰਦੇ ਹਾਂ ਭਰਾਵੋ ਤੁਹਾਡਾ, ਜਿਹੜੇ ਇਹ ਮਤਲਬ ਨੌਜਵਾਨ ਕਿਵੇਂ ਮਤਲਬ ਹਜੇ ਸੂਰਜ ਚੜ੍ਹ ਰਿਹਾ ਹੈ। ਇੱਧਰ ਦੇਖੋ, ਸੂਰਜ ਚੜ੍ਹਦੇ ਸਾਰ ਮਤਲਬ ਖੇਤ ਚ ਆ ਵੜੇ ਤੇ ਐਂ ਲੱਗਦਾ ਵੀ ਯਾਰ ਕੀ ਕਰ ਜੀਏ ਅਸੀਂ ਇਹਨਾਂ ਵਾਸਤੇ, ਐਂ ਦਿਲ 'ਚ ਖੁਸ਼ੀ ਹੈਗੀ। ਇਸ ਕਰਕੇ ਧੰਨਵਾਦ ਕਰਦੇ ਹਾਂ ਤੁਹਾਡਾ ਜਿਹੜਾ ਤੁਸੀਂ ਆਹ ਸਾਡੇ ਪ੍ਰਧਾਨ ਜੀ ਮਨਜੀਤ ਘਰਾਚੋਂ ਆਹ ਖੜਾ ਹੈਗਾ ਸਾਡਾ ਭਰਾ, ਮਤਲਬ ਕਿਵੇਂ ਜੀ ਤਾਣ ਲਾਈ ਹੋਈ ਆ। ਆਹ ਸਾਡਾ ਮਹਿੰਦਰ, ਸਾਡਾ ਸੱਜਣ, ਆਹ ਟਰੈਕਟਰ ਦਾ ਭਰਾਵੋ ਸਾਡੇ ਦਾ ਐਕਸੀਡੈਂਟ ਹੋ ਗਿਆ ਸੀ ਰਸਤੇ ਦੇ ਵਿੱਚ, ਛੋਟਾ ਜਿਹਾ ਆਹ ਟਰੈਕਟਰ ਦਾ ਐਕਸੀਡੈਂਟ ਹੋ ਗਿਆ ਸੀਗਾ ਰਸਤੇ ਦੇ ਵਿੱਚ। ਇਹ ਟਰੈਕਟਰ ਹੁਣ ਆਇਆ ਹੈਗਾ, ਇਹ ਟਰੱਕ ਵੱਜਿਆ ਦੇ ਵਿੱਚ, ਤੇ ਇਹਦੇ ਤੇ ਇਹਨੂੰ ਸਿੱਧਾ ਸੁਧਾ ਕਰਕੇ ਸਾਡੇ ਭਰਾ ਲੈ ਕੇ ਪਹੁੰਚ ਗਏ। ਇਸ ਕਰਕੇ ਵੱਡਾ ਉਦਮ ਹੈਗਾ। ਆ ਸਾਡਾ ਮੇਜਰ ਸਿੰਘ ਕੌਰੀਆਂ ਤੋਂ ਸਾਡਾ ਆਗੂ ਹੈਗਾ, ਸਾਡਾ ਭਰਾ, ਇਹਦਾ ਟਰੈਕਟਰ ਇਹ ਲੈ ਕੇ ਆਏਗਾ ਤੇ ਟਰੈਕਟਰ ਨਵਾਂ ਕਰਕੇ ਲਿਆਂਦਾ ਗਾ ਜਮਾਨ। ਇਸ ਕਰਕੇ ਇੰਨੀ ਮਦਦ ਕਰੀ ਲੋਕਾਂ ਨੇ, ਟਰੈਕਟਰ ਨਵਾਂ ਬਣਾ ਕੇ ਭੇਜਤਾ, ਟਰੈਕਟਰ ਦੇ ਟਾਇਰ ਪਾੜ ਕੇ ਨਵੇਂ ਟਾਇਰ ਪਾ ਕੇ ਭੇਜਤੇ। ਇਸ ਕਰਕੇ ਵੱਡਾ ਉਦਮ ਹੈ ਲੋਕਾਂ ਦਾ। ਬਹੁਤ ਧੰਨਵਾਦ ਤੁਹਾਡਾ।